ਅੱਜ थाना ਫਿਲੌਰ ਵਿਖੇ ਡੀਐਸਪੀ ਸਰਵੰਤ ਸਿੰਘ ਬਲ ਅਤੇ ਐਸਐਚਓ ਸੰਜੀਵ ਕਪੂਰ ਅਤੇ ਉਹਨਾਂ ਦੀ ਟੀਮ ਵੱਲੋਂ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਈ ਗਏ। ਅਤੇ ਸਭ ਦੀ ਸੁਖ ਸ਼ਾਂਤੀ ਲਈ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ। ਅਤੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ। जारे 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 था था आप कृपया देखा था कि हाल ने काल की इठा के नगर के क्या प्रबन्ध करने तथा गुरु हर हो जो शक्ति आप जी नाम हक नाम अपना सब गुण गुणदाय ने गोद अम्मा जी ने तो, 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 तो पात्रों में गया है आज बात करम सुरम तथागत के नाथ पूज लो का दे धन दमाए 10000 के में रामनाथ ਈਗਾ ਲਾਓ ਸਤ ਈਗਾ ਲਾਓ ਹਲੋ ਮਾਰੇ ਲਓ ਜੀ ਹਾਂ ਬਾਬਾ ਇਹ ਥਾਣਾ ਫਲੋਰ ਵਿੱਚ ਸਾਰੇ ਸਟਾਫ ਲੋ ਕਰਵਾਇਆ ਜਾਣਿਆ ਸ਼੍ਰੀ ਸੁਖਨੀ ਸਾਹਿਬ ਦਾ ਪਾਰਟ ਅਸੀਂ ਥਾਣੇ ਦੇ ਵਿੱਚ ਏਰੀਆ ਦੇ ਵਿੱਚ ਸ਼ਾਂਤੀ ਨੂੰ ਲੈ ਕੇ ਦੇ ਪਬਲਿਕ ਸਿਹਤ ਥਾਣੇ ਦੇ ਮੁਲਾਇਮ ਸੇਤ ਦੀ ਕਾਮਨਾ ਕਰਦੇ ਪਰ ਸਫਲਤਾ ਕਰਾਈ ਹੈ